ਜਿਵੇਂ ਕਿ ਤੁਸੀਂ ਸਾਰੇ ਦੇਖ ਰਹੇ ਹੋ, ਅੱਜ ਭਾਰਤ ਮਾਂ ਕ- ਕਲੱਬ ਵੱਲੋਂ ਪਹਿਲੀ ਨਿਸ਼ੁਲਕ ਬੱਸ ਯਾਤਰਾ ਮਾਤਾ ਚਿੰਤਪੁਰਨੀ ਦਰ- ਦਰਬਾਰ ਸਾਰੇ ਹੀ ਸਾਥੀਆਂ ਦੇ ਸਹਿਯੋਗ ਨਾਲ ਜਾਰੀ ਹੈ। ਸਾਡੀ ਭਾਰਤ ਮਾਤਾ ਕਲੱਬ ਧਾਰਮਿਕ ਸੰਸਥਾਵਾਂ 'ਚ ਤਾਂ ਹਮੇਸ਼ਾ ਹੀ ਅੱਗੇ ਰਹਿੰਦੀ ਹੈ। ਗੱਲ ਕੀਤੀ ਜਾਵੇ ਕੋਈ ਵੀ ਸੋਸ਼ਲ ਕੰਮ ਦੀ, ਬਲੱਡ ਕੈਂਪਾਂ ਦੀ ਜਾਂ ਕੋਈ ਵੀ ਗਰੀਬ ਕੰਨਿਆ ਦਾ ਵਿਵਾਹ ਹੋਵੇ, ਸਾਡੀ ਕਲੱਬ ਕਦੇ ਵੀ ਪਿੱਛੇ ਨਹੀਂ ਹਟਦੀ। ਤੇ ਜਿਹੜਾ ਇਹ ਉਪਰਾਲਾ ਅੱਜ ਸਾਡੀ ਟੀਮ ਵੱਲੋਂ ਹੋ ਰਿਹਾ ਹੈ, ਇਹ ਬਿਨਾਂ ਮਹਾਮਾਈ ਦੀ ਇੱਛਾ ਤੋਂ ਅਸੀਂ ਨਹੀਂ ਕਰ ਸਕਦੇ ਸੀ। ਤੇ ਸਾਰੇ ਹੀ ਦੋਸਤਾਂ ਦਾ ਸਵਾਗਤ ਬੜੇ ਹੀ ਹੁੰਮ ਹੁਮਾ ਕੇ ਕੀਤਾ ਜਾ ਰਿਹਾ। ਜਿਹੜੀ ਸੰਗਤ ਆਈ ਹੈ, ਹਰਗੋਬਿੰਦ ਨਗਰ, ਸ਼ਿਵਾਜੀ ਨਗਰ, ਨੇੜੇ ਤੇੜੇ ਏਰੀਆ 'ਚੋਂ ਚੱਲੀ ਹੈ। ਸੱਤਰ ਤੋਂ ਅੱਸੀ ਬੰਦੇ ਅਸੀਂ ਬੱਸ ਚਿੰਤਪੁਰਨੀ ਮਾਤਾ ਲੈ ਕੇ ਜਾ ਰਹੇ ਹਾਂ। ਤੇ ਸਾਡੇ ਵਾਰਡ ਦੇ ਕੌਂਸਲਰ ਸਾਹਿਬਾਨ ਸਿਮ- ਸਿਮਰਨ ਸਿੰਘ ਸਿੰਮੂ ਜੀ ਇਹਦਾ ਉਦਘਾਟਨ ਕਰਨ ਮੈਂ ਖਾਸ ਤੌਰ ਤੇ ਪਹੁੰਚੇ ਨੇ।
ਅੱਜ ਭਾਰਤ ਮਾਂ ਵੈਸ਼ਨੋ ਕਲੱਬ ਵੱਲੋਂ ਇਹ ਪਹਿਲੀ ਬੱਸ ਯਾਤਰਾ ਲੈ ਕੇ ਜਾ ਰਿਹਾ ਹੈ, ਜਿਹਨੂੰ ਸਾਡੇ ਪ੍ਰਧਾਨ ਜੀ ਜਿਹੜੇ ਇਸ਼ਾਂਤ ਕਪੂਰ ਜੀ ਹੈ। ਇਹ ਯੁਵਾ ਪੀੜ੍ਹੀ ਨੂੰ ਇੱਕ ਸੰਦੇਸ਼ ਹੈ ਕਿ ਜਿਹੜੇ ਕਰਮ ਹੈ, ਆਪਣੇ ਕਰਮ ਜਿਹੜੇ ਆ ਉਹ ਚੰਗੇ ਕਰੋ। ਆਪਾਂ ਲੋਕ ਸੋਚਦੇ ਆ ਕਿ ਕਰਮ ਜਿਹੜੇ ਆਪਾਂ ਬੁੱਢੇ ਹੋਵਾਂਗੇ, ਉਮਰ ਹੋਏਗੀ, ਉਦੋਂ ਕਰਮ ਚੰਗੇ ਕਰਨੇ ਸ਼ੁਰੂ ਕਰਾਂਗੇ। ਜ਼ਰੂਰੀ ਨਹੀਂ ਹੈ ਕਿ ਅਸੀਂ ਸੰਸਾਰ ਵਿੱਚ ਲੰਬੀ ਉਮਰ ਹੀ ਵਿਚਰਨਾ ਹੈ। ਮੈਂ ਇਸ਼ਾਨ ਜੀ ਨੂੰ ਦੇਖਦਾ ਵਾਂ, ਜਿਹੜੇ ਇਹ ਕੰਮ ਕਰਦੇ ਨੇ, ਤੇ ਪਰਮਾਤਮਾ ਦੀ ਮਿਹਰ ਤੋਂ ਬਿਨਾਂ ਉਹ ਕੰਮ ਨਹੀਂ ਹੋ ਸਕਦੇ।
ਬਿਲਕੁਲ ਜੀ, ਅਸੀਂ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਹੜੇ ਕਿ ਇਸ ਉਪਰਾਲੇ ਦੇ ਵਿੱਚ ਅ, ਸਹਿਯੋਗ ਕਰ ਰਹੇ ਨੇ। ਤੇ ਇਸ਼ਾਨ ਜੀ ਦੇ ਨਾਲ ਅਸੀਂ ਇਹਨਾਂ ਦੇ ਘਰ ਬੈਠ ਕੇ ਇਹਨਾਂ ਦੇ ਫਾਦਰ ਸਾਹਿਬ ਨਾਲ ਇੱਕ ਮੀਟਿੰਗ ਕਰ ਰਹੇ ਸੀਗੇ ਕਿਸੇ ਇੱਕ ਚੰਗੇ ਕੰਮ ਪਿੱਛੇ, ਤੇ ਉਹਦੇ 'ਚ ਗੱਲ ਚੱਲੀ ਕਿ ਆਪਾਂ ਅਗਰ ਇੱਕ ਬੱਸ ਲੈ ਕੇ ਜਾਈਏ, ਤੇ ਇਸ਼ਾਨ ਜੀ ਨੇ ਕਿਹਾ ਕਿ ਆਪਾਂ ਸੋਚਾਂਗੇ, ਲੇਕਿਨ ਦੋ ਦਿਨ ਬਾਅਦ ਹੀ ਕਾਲ ਕਰਕੇ ਕਹਿ ਰਿਹਾ ਕਿ ਲਲਿਤ ਜੀ, ਆਪਾਂ ਬੈ- ਬੈਠ ਕੇ ਮੀਟਿੰਗ ਕੀਤੀ ਸੀ ਕਿ ਆਪਾਂ ਬੱਸ ਲੈ ਕੇ ਜਾਣੀ ਹੈ ਤੇ ਬੱਸ ਦੀ ਤਿਆਰੀ ਹੋ ਚੁੱਕੀ ਹੈ, ਤੇ ਜਿਹੜੀ ਵੀ ਸੰਗਤ ਜਾਣਾ ਚਾਹੁੰਦੀ ਤੁਸੀਂ ਉਹਨਾਂ ਨੂੰ ਕਹੋ। ਤੇ ਇਸ ਸਹਿਯੋਗ ਕਰਨ ਵਾਸਤੇ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਕਿ ਇੱਕ ਚੰਗਾ ਕੰਮ ਕਰਨ ਵਾਸਤੇ ਹਜੇ ਆਪਾਂ ਸੋਚ ਰਹੇ ਹਾਂ ਤੇ ਉਹਨੂੰ ਨਾਲ ਹੀ ਆਪਾਂ ਕਰ ਰਹੇ ਹਾਂ, ਤੇ ਪਰਮਾਤਮਾ ਇਹ ਮਿਹਰ ਜ਼ਰੂਰ ਬਣਾਈ ਰੱਖੇ।
ਔਰ ਬਹੁਤ ਸੋਹਣਾ ਉਪਰਾਲਾ ਇਹਨਾਂ ਨੇ ਕੀਤਾ, ਜਿਹੜਾ ਹਰ ਮਹੀਨੇ ਮਹਾਰਾਣੀ ਇਹਨਾਂ ਤੇ ਕਿਰਪਾ ਬਰਸਾਉਂਦੀ ਰਹੇ ਔਰ ਇੱਦਾਂ ਹੀ ਮਹਾਰਾਣੀ ਦੀ ਸੇਵਾ ਕਰਦੇ ਰਹਿਣ ਉਹ।
ਉਹ ਚਿੱਠੀਆਂ ਪਾਵੇ ਤੇ ਨਾਲੇ ਸੱਦੇ ਆਪਣੀ ਮਾਏ, ਮੰਗਲੋ ਮੰਗਲੋ ਮਾਂ ਬੈਠੀ ਖੋਲ ਭੰਡਾਰ ਨੀ ਮਾਏ। ਔਰ ਮਹਾਰਾਣੀ ਸਭ ਦੇ ਭੰਡਾਰ ਭਰਦੀ ਰਹੇ।
ਤੁਸੀਂ ਦੇਖ ਰਹੇ ਹੋ ਦਾ ਚਿਰਾਗ ਨਿਊਜ਼। ਭਾਰਤ ਮਾਂ ਕਲੱਬ ਦੀ ਤਰਫ ਤੋਂ ਪਹਿਲੀ ਮਾਂ ਚਿੰਤਪੁਰਨੀ ਦਰਬਾਰ ਦੇ ਉੱਤੇ ਬੱਸ ਯਾਤਰਾ ਰਵਾਨਾ ਹੋ ਰਹੀ ਆ। ਇਸ਼ਾਨ ਕਪੂਰ ਜੀ ਦੀ ਰਹਿਨੁਮਾਈ ਦੇ ਵਿੱਚ ਸੇਵਾਦਾਰ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਸ਼ਰਧਾ ਭਾਵਨਾ ਦੇ ਨਾਲ ਇੱਥੇ ਜੁੜੇ ਹੋਏ ਆ ਤੇ ਸਾਰੇ ਮਾਂ ਚਿੰਤਪੁਰਨੀ ਦਰਬਾਰ ਦੇ ਉੱਤੇ ਦਰਸ਼ਨ ਦੀਦਾਰਾਂ ਲਈ ਬੱਸ ਜਾ ਰਹੀ ਹੈ। ਕੀ ਕਹੋਗੇ, ਅੱਜ ਪਹਿਲੀ ਬੱਸ ਯਾਤਰਾ ਇੱਥੋਂ ਸ਼ੁਰੂਆਤ ਹੋਈ ਹੈ?
ਅ, ਸਭ ਨੂੰ ਮੇਰੇ ਮੇਰੇ ਵੱਲੋਂ ਜੈ ਮਾਤਾ ਦੀ ਜੀ। ਜਿਵੇਂ ਕਿ ਤੁਸੀਂ ਸਾਰੇ ਦੇਖ ਰਹੇ ਹੋ, ਅੱਜ ਭਾਰਤ ਮਾਂ ਕ- ਕਲੱਬ ਵੱਲੋਂ ਪਹਿਲੀ ਨਿਸ਼ੁਲਕ ਬੱਸ ਯਾਤਰਾ ਮਾਤਾ ਚਿੰਤਪੁਰਨੀ ਦਰ ਦਰਬਾਰ ਸਾਰੇ ਹੀ ਸਾਥੀਆਂ ਦੇ ਸਹਿਯੋਗ ਨਾਲ ਜਾ ਰਹੀ ਹੈ। ਸਾਡੀ ਭਾਰਤ ਮਾਤਾ ਕਲੱਬ ਧਾਰਮਿਕ ਸੰਸਥਾਵਾਂ 'ਚ ਤਾਂ ਹਮੇਸ਼ਾ ਹੀ ਅੱਗੇ ਰਹਿੰਦੀ ਹੈ। ਭਾਵੇਂ ਗੱਲ ਕੀਤੀ ਜਾਵੇ ਜਨਮ ਅਸ਼ਟਮੀ, ਸ਼ਿਵਰਾਤਰੀ ਦੇ ਲੰਗਰ ਲਾਉਣ ਦੀ, ਗੱਲ ਕੀਤੀ ਜਾਵੇ ਕੋਈ ਵੀ ਸੋਸ਼ਲ ਕੰਮ ਦੀ, ਬਲੱਡ ਕੈਂਪਾਂ ਦੀ ਜਾਂ ਕੋਈ ਵੀ ਗਰੀਬ ਕੰਨਿਆ ਦਾ ਵਿਵਾਹ ਹੋਵੇ, ਸਾਡੀ ਕਲੱਬ ਕਦੇ ਵੀ ਪਿੱਛੇ ਨਹੀਂ ਹਟਦੀ। ਤੇ ਜਿਹੜਾ ਇਹ ਉਪਰਾਲਾ ਅੱਜ ਸਾਡੀ ਟੀਮ ਵੱਲੋਂ ਹੋ ਰਿਹਾ ਹੈ, ਇਹ ਬਿਨਾਂ ਮਹਾਮਾਈ ਦੀ ਇੱਛਾ ਤੋਂ ਅਸੀਂ ਨਹੀਂ ਕਰ ਸਕਦੇ ਸੀ। ਤੇ ਸਾਰੇ ਹੀ ਦੋਸਤਾਂ ਦਾ ਸਵਾਗਤ ਬੜੇ ਹੀ ਹੁੰਮ ਹੁਮਾ ਕੇ ਕੀਤਾ ਜਾ ਰਿਹਾ। ਜਿਹੜੀ ਸੰਗਤ ਆਈ ਹੈ, ਹਰਗੋਬਿੰਦ ਨਗਰ, ਸ਼ਿਵਾਜੀ ਨਗਰ, ਨੇੜੇ ਤੇੜੇ ਏਰੀਆ 'ਚੋਂ ਚੱਲੀ ਹੈ। ਸੱਤਰ ਤੋਂ ਅੱਸੀ ਬੰਦੇ ਅਸੀਂ ਬੱਸ ਚਿੰਤਪੁਰਨੀ ਮਾਤਾ ਲੈ ਕੇ ਜਾ ਰਹੇ ਹਾਂ। ਤੇ ਸਾਡੇ ਵਾਰਡ ਦੇ ਕੌਂਸਲਰ ਸਾਹਿਬਾਨ ਸਿਮ ਸਿਮਰਨ ਸਿੰਘ ਸਿੰਮੂ ਜੀ ਇਹਦਾ ਉਦਘਾਟਨ ਕਰਨ ਮੈਂ ਖਾਸ ਤੌਰ ਤੇ ਪਹੁੰਚੇ ਨੇ। ਤੇ ਸਮੂਹ ਸੰਗਤਾਂ ਦਾ ਮੈਂ ਬਹੁਤ ਬਹੁਤ ਸਵਾਗਤ ਤੇ ਧੰਨਵਾਦ ਕਰਦਾ ਤੇ ਆਸ ਕਰਦਾ ਮਹਾਮਾਈ ਨੂੰ ਕਿ ਹਰ ਮਹੀਨੇ ਅਸੀਂ ਤੁਹਾਡੇ ਆਸ਼ੀਰਵਾਦ ਨਾਲ ਇੱਦਾਂ ਹੀ ਬੱਸਾਂ ਲੈ ਕੇ ਆਉਂਦੇ ਰਹੀਏ ਤੇ ਆਪਣਾ ਮਿਹਰ ਭਰਿਆ ਹੱਥ ਸਾਰੇ ਹੀ ਮੇਰੀ ਟੀਮ ਤੇ ਤੇ ਸਾਰਿਆਂ ਤੇ ਰੱਖਣ। ਜੈ ਮਾਤਾ ਦੀ ਜੀ।
ਕਿੰਨੀ ਨੌਜਵਾਨ ਪੀੜ੍ਹੀ ਨਾਲ ਜੁੜ ਗਈ ਹੈ?
ਮੈਂ ਕਦੀ ਗਿਣਤੀ ਨਹੀਂ ਕਰਦਾ ਜੀ। ਮੇਰਾ ਤੁਹਾਨੂੰ ਇੱਕ ਹੀ ਮਕਸਦ ਹੈ, ਤੁਸੀਂ ਹਰ ਵਾਰੀ ਆਉਂਦੇ ਹੋ ਆਪਣੇ ਚੈਨਲ, ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਹਰ ਵਾਰੀ ਇਹੀ ਕਹਿੰਦਾ ਕਿ ਜਿਹੜਾ ਯੁਵਾ ਗਲਤ ਚੀਜ਼ਾਂ 'ਚ ਪੈ ਰਿਹਾ, ਭਾਵੇਂ ਉਹ ਨਸ਼ੇ ਦੀ ਗੱਲ ਹੈ, ਭਾਵੇਂ ਉਹ ਕੋਈ ਵੀ ਹੋਰ, ਸਾਡਾ ਜਿਹੜਾ ਪ- ਪੰਜਾਬ ਵੀ ਚਿੱਟੇ ਕਰਕੇ ਬੜਾ ਬਦਨਾਮ ਹੈ। ਹਰ ਇੱਕ ਨੂੰ ਮੈਂ ਇਹੀ ਕਹਿੰਦਾ ਕਿ ਗਲਤ ਕੰਮਾਂ ਨੂੰ ਛੱਡੋ ਤੇ ਜਿਹੜੇ ਇਹੋ ਜਿਹੇ ਚੰਗੇ ਕੰਮ ਨੇ, ਜਿਵੇਂ ਆਪਾਂ ਅੱਜ ਬੱਸ ਲੈ ਕੇ ਜਾ ਰਹੇ ਹਾਂ ਜਾਂ ਕੋਈ ਹੋਰ ਵੀ ਚੰਗਾ ਕੰਮ ਹੈ, ਇਹਨਾਂ 'ਚ ਆਪਣੀ ਜ਼ਿੰਦਗੀ ਨੂੰ, ਆਪਣੇ ਸਾਹਾਂ ਨੂੰ ਲਾਓ ਤਾਂ ਕਿ ਸਾਡਾ ਕਲਿਆਣ ਹੋਵੇ ਤੇ ਜ਼ਿੰਦਗੀ ਹੋਰ ਵਧੀਆ ਬੀਤੇ।
ਸਿਮਰਨ ਜੀ, ਕਿਸ ਤਰ੍ਹਾਂ ਦੇਖ ਰਹੇ ਹੋ, ਇਸ਼ਾਨ ਕਪੂਰ ਜੀ ਬੜੇ ਲੰਬੇ ਸਮੇਂ ਤੋਂ ਇਹ ਸੇਵਾ ਨਿਭਾ ਰਹੇ ਆ ਰਹੇ?
ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ, ਤੁਸੀਂ ਹਮੇਸ਼ਾ ਸਾਨੂੰ ਟਾਈਮ ਦਿੰਦੇ ਹੋ। ਅੱਜ ਭਾਰਤ ਮਾਂ ਵੈਸ਼ਨੋ ਕਲੱਬ ਵੱਲੋਂ ਇਹ ਪਹਿਲੀ ਬੱਸ ਯਾਤਰਾ ਲੈ ਕੇ ਜਾ ਰਹੀ ਹੈ, ਜਿਹਨੂੰ ਸਾਡੇ ਪ੍ਰਧਾਨ ਜੀ ਜਿਹੜੇ ਇਸ਼ਾਂਤ ਕਪੂਰ ਜੀ ਹੈ। ਇਹ ਯੁਵਾ ਪੀੜ੍ਹੀ ਨੂੰ ਇੱਕ ਸੰਦੇਸ਼ ਹੈ ਕਿ ਜਿਹੜੇ ਕਰਮ ਹੈ, ਆਪਣੇ ਕਰਮ ਜਿਹੜੇ ਆ ਉਹ ਚੰਗੇ ਕਰੋ।
ਆਪਾਂ ਲੋਕ ਸੋਚਦੇ ਹਾਂ ਕਿ ਕਰਮ ਜਿਹੜੇ ਆਪਾਂ ਬੁੱਢੇ ਹੋਵਾਂਗੇ, ਉਮਰ ਹੋਏਗੀ, ਉਦੋਂ ਕਰਮ ਚੰਗੇ ਕਰਨੇ ਸ਼ੁਰੂ ਕਰਾਂਗੇ। ਜ਼ਰੂਰੀ ਨਹੀਂ ਹੈ ਕਿ ਅਸੀਂ ਸੰਸਾਰ ਵਿੱਚ ਲੰਬੀ ਉਮਰ ਹੀ ਵਿਚਰਨਾ ਹੈ। ਮੈਂ ਇਸ਼ਾਨ ਜੀ ਨੂੰ ਦੇਖਦਾ ਵਾਂ, ਜਿਹੜੇ ਇਹ ਕੰਮ ਕਰਦੇ ਨੇ ਤੇ ਪਰਮਾਤਮਾ ਦੀ ਮਿਹਰ ਤੋਂ ਬਿਨਾਂ ਉਹ ਕੰਮ ਨਹੀਂ ਹੋ ਸਕਦੇ। ਇਹ ਕੋਈ ਪਿਛਲੇ ਕਰਮਾਂ ਦੇ ਜਿਹੜੇ ਪੁੰਨ ਹੈ, ਅੱਜ ਇਹ ਚੰਗੇ ਕਰਮ ਕਰ ਰਹੇ ਨੇ। ਹਮੇਸ਼ਾ ਦੇਖਦੇ ਹਾਂ ਸ਼ਿਵਰਾਤਰੀ ਨੂੰ ਲੰਗਰ ਲਾਣਾ, ਜਨਮ ਅਸ਼ਟਮੀ ਨੂੰ, ਹੁਣ ਫ੍ਰੀ ਬੱਸ ਯਾਤਰਾ ਲੈ ਕੇ ਜਾ ਰਹੇ ਨੇ। ਪਰਮਾਤਮਾ ਇਹਨਾਂ ਨੂੰ ਤਰੱਕੀ ਦੇਵੇ, ਇੱਦਾਂ ਹੀ ਸੱਤ ਬੁੱਧੀ ਦੇਵੇ। ਤੇ ਮੈਂ ਯੁਵਾ ਪੀੜ੍ਹੀ ਨੂੰ ਵੀ ਕਹਾਂਗਾ, ਇਸ਼ਾਨ ਜੀ ਕੋ ਇਹ ਗੱਲਾਂ ਸਿੱਖੋ, ਮਾੜੇ ਕੰਮਾਂ ਨੂੰ ਛੱਡ ਕੇ ਆਪਾਂ ਇਹਨਾਂ ਦੀ ਸੁਸਾਇਟੀ ਨਾਲ, ਇਹਨਾਂ ਦੀ ਸੰਸਥਾ ਨਾਲ ਜੁੜੀਏ ਤੇ ਚੰਗੇ ਕਰਮ ਕਰੀਏ।
ਲਲਿਤ ਜੀ, ਉਪਰਾਲੇ ਦੇ ਵਿੱਚ ਤੁਸੀਂ ਵੀ ਅੱਜ ਜਾ ਰਹੇ ਹੋ?
ਬਿਲਕੁਲ ਜੀ, ਅਸੀਂ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਹੜੇ ਕਿ ਇਸ ਉਪਰਾਲੇ ਦੇ ਵਿੱਚ ਸਹਿਯੋਗ ਕਰ ਰਹੇ ਨੇ। ਅਤੇ ਇਸ਼ਾਨ ਜੀ ਦੇ ਨਾਲ ਅਸੀਂ ਇਹਨਾਂ ਦੇ ਘਰ ਬੈਠ ਕੇ ਇਹਨਾਂ ਦੇ ਫਾਦਰ ਸਾਹਿਬ ਨਾਲ ਇੱਕ ਮੀਟਿੰਗ ਕਰ ਰਹੇ ਸੀਗੇ ਕਿਸੇ ਇੱਕ ਚੰਗੇ ਕੰਮ ਪਿੱਛੇ, ਅਤੇ ਉਹਦੇ 'ਚ ਗੱਲ ਚੱਲੀ ਕਿ ਆਪਾਂ ਅਗਰ ਇੱਕ ਬੱਸ ਲੈ ਕੇ ਜਾਈਏ, ਅਤੇ ਇਸ਼ਾਨ ਜੀ ਨੇ ਕਿਹਾ ਕਿ ਆਪਾਂ ਸੋਚਾਂਗੇ, ਲੇਕਿਨ ਦੋ ਦਿਨ ਬਾਅਦ ਹੀ ਕਾਲ ਕਰਕੇ ਕਹਿ ਰਿਹਾ ਕਿ ਲਲਿਤ ਜੀ, ਆਪਾਂ ਬੈ ਬੈਠ ਕੇ ਮੀਟਿੰਗ ਕੀਤੀ ਸੀ ਕਿ ਆਪਾਂ ਬੱਸ ਲੈ ਕੇ ਜਾਣੀ ਹੈ ਅਤੇ ਬੱਸ ਦੀ ਤਿਆਰੀ ਹੋ ਚੁੱਕੀ ਹੈ ਅਤੇ ਜਿਹੜੀ ਵੀ ਸੰਗਤ ਜਾਣਾ ਚਾਹੁੰਦੀ ਤੁਸੀਂ ਉਹਨਾਂ ਨੂੰ ਕਹੋ। ਅਤੇ ਇਸ ਸਹਿਯੋਗ ਕਰਨ ਵਾਸਤੇ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਕਿ ਇੱਕ ਚੰਗਾ ਕੰਮ ਕਰਨ ਵਾਸਤੇ ਹਜੇ ਆਪਾਂ ਸੋਚ ਰਹੇ ਹਾਂ ਅਤੇ ਉਹਨੂੰ ਨਾਲ ਹੀ ਆਪਾਂ ਕਰ ਰਹੇ ਹਾਂ, ਅਤੇ ਪਰਮਾਤਮਾ ਇਹ ਮਿਹਰ ਜ਼ਰੂਰ ਬਣਾਈ ਰੱਖੇ ਜੀ।
ਹਾਂਜੀ, ਕੀ ਕਹੋ, ਕੀ ਨਾਮ ਹੈ ਵੀਰ ਜੀ?
ਮੇਰਾ ਨਾਮ ਮੋਹਿਤ ਨਈਅਰ ਹੈ ਜੀ। ਮੈਂ ਪਿਛਲੇ ਅੱਠ ਸਾਲ ਤੋਂ ਇਸ ਸੰਸਥਾ ਨਾਲ ਜੁੜਿਆ ਹੋਇਆ। ਅੱਜ ਪਹਿਲੀ ਭਾਰਤ ਮਾਂ ਕਲੱਬ ਵੱਲੋਂ ਪਹਿਲੀ ਬੱਸ ਯਾਤਰਾ ਫ੍ਰੀ ਲੈ ਕੇ ਜਾ ਰਹੇ ਹਾਂ, ਜਿਹਦੇ 'ਚ ਇੱਕ ਰੁਪਈਆ ਵੀ ਕਿਸੇ ਕੋਲ ਲਿਆ ਨਹੀਂ ਜਾ ਰਿਹਾ, ਭੋਜਨ ਵੀ ਵਿੱਚ ਹੈ। ਇੱਕ ਦੇ ਅੱਧਾ ਘੰਟਾ ਪਹਿਲੇ ਫੋਨ ਆਇਆ ਇਹਨਾਂ ਦਾ, ਮੈਂ ਕਿਹਾ ਓਕੇ ਜੀ ਕਰੋ। ਸਾਰੇ ਭਰਾਵਾਂ ਨੇ ਰਲ ਮਿਲ ਕੇ ਇਹਦਾ ਇੰਤਜ਼ਾਮ ਕੀਤਾ, ਉਸ ਮਹਾਂਮਾਈ ਨੇ ਕੀਤਾ, ਅਸੀਂ ਕੁਛ ਨਹੀਂ ਕਰ ਸਕਦੇ। ਮਹਾਂਮਾਈ ਦਇਆ ਕਰੇ, ਹਰ ਮਹੀਨੇ ਬੱਸ ਲੈ ਕੇ ਜਾਵਾਂਗੇ। ਜੈਕਾਰਾ ਮਾਂ ਚਿੰਤਪੁਰਨੀ ਦਾ।
ਬੋਲ ਸਾਚੇ ਦਰਬਾਰ ਕੀ ਜੈ ਹੋ।
ਲੁਧਿਆਣੇ ਦੀ ਫੇਮਸ ਆਵਾਜ਼ ਆਸ਼ੂ ਜੀ ਸਾਡੇ ਨਾਲ ਮੌਜੂਦ ਮੌਜੂਦ ਹੈਗੇ, ਜੋ ਲੁਧਿਆਣੇ 'ਚ ਫੇਮਸ ਆਵਾਜ਼ ਹੋ ਤੁਸੀਂ, ਮਾਂ ਮਾਈ ਦੇ ਗੁਣਗਾਨ ਕਰਕੇ ਕੋਈ ਪਲ ਭਗਤਾਂ ਨੂੰ ਸੁਣਾਇਆ ਜਾਵੇ।
ਔਰ ਜੈ ਮਾਤਾ ਦੀ ਸਾਰਿਆਂ ਨੂੰ। ਪਹਿਲਾਂ ਇਸ ਕਲੱਬ ਨੂੰ, ਭਾਰਤ ਮਾਂ ਨੂੰ, ਜਿੰਨੇ ਵੀ ਮੈਂਬਰ ਹੈ ਉਹਨਾਂ ਨੂੰ ਮੇਰੀ ਤਰਫ ਤੋਂ ਜੈ ਮਾਤਾ ਦੀ। ਔਰ ਬਹੁਤ ਸੋਹਣਾ ਉਪਰਾਲਾ ਇਹਨਾਂ ਨੇ ਕੀਤਾ, ਜਿਹੜਾ ਹਰ ਮਹੀਨੇ ਮਹਾਰਾਣੀ ਇਹਨਾਂ ਤੇ ਕਿਰਪਾ ਬਰਸਾਉਂਦੀ ਰਹੇ ਔਰ ਇੱਦਾਂ ਹੀ ਮਹਾਰਾਣੀ ਦੀ ਸੇਵਾ ਕਰਦੇ ਰਹਿਣ ਉਹ ਲੋਕ।
ਦੋ ਬੋਲ ਭਾਵੇਂ ਭਗਤਾਂ ਲਈ ਹੈ।
ਔਰ ਮਹਾਰਾਣੀ ਦੇ ਦਰਬਾਰ ਚੱਲੇ ਤਾਂ ਉਹਨਾਂ ਦੀ ਹਾਜ਼ਰੀ ਵੀ ਜ਼ਰੂਰੀ ਹੈ। ਉਹ ਚਿੱਠੀਆਂ ਪਾਵੇ ਤੇ ਨਾਲੇ ਸੱਦੇ ਆਪਣੀ ਮਾਏ, ਮੰਗਲੋ ਮੰਗਲੋ ਮਾਂ ਬੈਠੀ ਖੋਲ ਭੰਡਾਰ ਨੀ ਮਾਏ। ਔਰ ਮਹਾਰਾਣੀ ਸਭ ਦੇ ਭੰਡਾਰ ਭਰਦੀ ਰਵੇ ਔਰ ਸਭ ਨੂੰ ਬਹੁਤ ਬਹੁਤ ਇਸ ਬੱਸ ਦੀਆਂ ਮੁਬਾਰਕਾਂ ਜੀ, ਚਿਰਾਗ ਨੂੰ ਨਿਊਜ਼ ਨਿਊਜ਼ ਨੂੰ ਵੀ ਔਰ ਸਾਰੇ ਮੈਂਬਰਾਂ ਨੂੰ ਵੀ। ਜੈ ਮਾਤਾ ਦੀ।
ਹਾਂਜੀ ਵੀਰ ਜੀ, ਕੀ ਕਹੋਗੇ, ਕਿੰਨੇ ਸਾਲ ਹੋ ਗਏ ਜੁੜੇ ਇਸ ਪਰਿਵਾਰ ਨਾਲ?
ਸਾਨੂੰ ਸ਼ੁਰੂ ਤੋਂ ਇੱਥੇ ਹੀ ਰਹਿ ਰਹੇ ਆ ਰਹੇ ਹੈ ਔਰ ਸਾਡੇ ਛੋਟੇ ਭਰਾ ਇਸ਼ਾਨ ਕਪੂਰ ਜੀ ਇਸ ਵਾਰ ਬੱਸ ਲੈ ਕੇ ਜਾ ਰਹੇ ਨੇ ਔਰ ਮੈਂ ਇਹ ਸੋਚਿਆ ਸੀ ਕਿ ਅਸੀਂ ਵੱਧ ਚੜ੍ਹ ਕੇ ਹਿੱਸਾ ਲਵਾਂਗੇ ਔਰ ਲੈ ਵੀ ਰਹੇ ਹਾਂ। ਆਪਾਂ ਤਾਂ ਇਹਨਾਂ ਦੀ ਹੌਸਲਾ ਅਫਜ਼ਾਈ ਇਹ ਕਰ ਰਹੇ ਹਾਂ ਕਿ ਇਹ ਛੋਟੀ ਜਿਹੀ ਉਮਰ ਦੇ ਵਿੱਚ ਇੰਨਾ ਵਧੀਆ ਕੰਮ ਕਰ ਰਹੇ ਨੇ, ਪਰਮਾਤਮਾ ਇਹਨਾਂ ਨੂੰ ਤਰੱਕੀਆਂ ਬਖਸ਼ੇ ਤੇ ਦਾਤ ਬਖਸ਼ੇ। ਬੋਲੋ ਜੈਕਾਰਾ, ਜੈ ਮਾਤਾ ਦੀ।
ਇਸ਼ਾਨ ਜੀ, ਇੱਕ ਗੱਲ ਪੁੱਛਣਾ ਚਾਹੂੰਗਾ, ਜੋ ਇਹਨਾਂ ਨੇ ਕਿਹਾ ਕਿ ਐਟ ਏ ਟਾਈਮ he programme ਬਣਿਆ, ਕਿਸ ਤਰ੍ਹਾਂ ਮਨ ਦੇ ਵਿੱਚ ਆ ਗਿਆ?
ਮਨ ਦੇ ਵਿੱਚ ਇੱਦਾਂ ਆ ਗਿਆ, ਐਕਚੁਅਲੀ ਉਪਰਾਲੇ ਤਾਂ ਸਾਡਾ ਕਲੱਬ ਕਰਦਾ ਹੀ ਰਹਿੰਦਾ। ਇਹ ਉਪਰਾਲਾ ਮੇਰੇ ਦਿਮਾਗ 'ਚ ਕਾਫੀ ਸਾਲਾਂ ਤੋਂ ਚੱਲ ਰਿਹਾ ਸੀ ਕਿ ਮੈਂ ਆਪਾਂ ਚਿੰਤਪੁਰਨੀ ਜਾਂ ਕਿਤੇ ਵੀ ਧਾਰਮਿਕ ਸਥਾਨ 'ਤੇ ਬੱਸ ਲੈ ਕੇ ਜਾਈਏ, ਲੇਕਿਨ ਨਿਸ਼ੁਲਕ। ਅਤੇ ਮੈਂ ਆਪਣੇ ਵੀਰ ਮੋਹਿਤ ਨਈਅਰ ਜੀ ਨੂੰ ਫੋਨ ਕੀਤਾ, ਇਹ ਹਫ਼ਤਾ ਦਸ ਦਿਨ ਪਹਿਲਾਂ ਦੀ ਗੱਲ ਹੈ। ਇਹਨਾਂ ਨੂੰ ਇੱਕ ਫੋਨ 'ਤੇ ਹੀ ਇਹਨਾਂ ਨੇ ਦੋ ਮਿੰਟ 'ਚ ਓਕੇ ਕਰਤਾ ਕਿ ਡਨ ਹੈ, ਆਪਾਂ ਇਹ ਚੀਜ਼ ਕਰਾਂਗੇ। ਜਦੋਂ ਮੈਨੂੰ ਹੁੰਗਾਰਾ ਮਿਲਿਆ ਫਿਰ ਮੈਨੂੰ ਵੀ ਹਿੰਮਤ ਆ ਗਈ ਅਤੇ ਦੋ ਦਿਨ 'ਚ ਮੈਂ ਪੂਰੀ ਤਿਆਰੀ ਕਰ ਲਈ ਅਤੇ ਆਪਣਾ ਜਾਣ ਦਾ ਪੂਰਾ ਪ੍ਰਬੰਧ ਅਸੀਂ ਕਰ ਲਿਆ।
ਹੁਣ ਕਦੋਂ ਕਦੋਂ ਭਗਤਾਂ ਨੂੰ ਦਰਸ਼ਨ ਕਰਾਓਗੇ, ਕਿਹੜੀ ਜਗ੍ਹਾ?
ਜਦੋਂ ਮਹਾਮਾਈ ਦੀ ਇੱਛਾ ਹੋਏਗੀ ਲੈ ਕੇ ਜਾਵਾਂਗੇ,
ਇਸੇ ਤਰ੍ਹਾਂ ਹੀ
ਇਸੇ ਤਰ੍ਹਾਂ ਲੈ ਕੇ ਜਾਵਾਂਗੇ, ਜਿੱਦਾਂ ਮਹਾਮਾਈ ਦੀ ਇੱਛਾ ਹੋਈ ਉੱਥੇ ਜਾਵਾਂਗੇ।
ਅਸੀਂ ਫਾਦਰ ਸਾਹਿਬ ਨਾਲ ਵੀ ਗੱਲ ਕਰ ਲੈਂਦੇ ਹਾਂ। ਅੰਕਲ ਜੀ, ਬੂਟਾ ਲਗਾਇਆ ਗਿਆ, ਤੁਹਾਡੇ ਵੱਲੋਂ ਬੂਟਾ ਲਗਾਇਆ ਗਿਆ, ਅੱਜ ਉਹ ਬੂਟਾ ਵੱਧਦਾ ਨਜ਼ਰ ਆ ਰਿਹਾ, ਕਿਸ ਤਰ੍ਹਾਂ ਦੇਖ ਰਹੇ ਹੋ?
ਪਹਿਲੇ ਤਾਂ ਸਾਰੀਆਂ ਸੰਗਤਾਂ ਨੂੰ ਜੈ ਮਾਤਾ ਦੀ। ਫਿਰ ਮੈਂ ਇਸ ਭਾਰਤ ਮਾਂ ਕਲੱਬ ਦੇ ਜੋ ਨਿਸ਼ੁਲਕ ਬੱਸ ਸੇਵਾ ਯਾਤਰਾ ਜਾ ਰਹੀ ਹੈ ਚਿੰਤਪੁਰਨੀ ਮਾਤਾ ਦਰਬਾਰ 'ਤੇ, ਔਰ ਇਸ਼ਾਨ ਕਪੂਰ ਦੀ ਜਿਹੜੀ ਸਾਰੀ ਟੀਮ ਹੈ, ਜਿਨ੍ਹਾਂ ਨੇ ਸਾਰਾ ਉਪਰਾਲਾ ਕੀਤਾ ਹੈ, ਔਰ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਇਹ ਅੱਛਾ ਸੋਸ਼ਲ ਕੰਮ ਕਰਦੇ ਨੇ। ਉਹ ਜਿੱਦਾਂ ਇਹ ਨਿਸ਼ੁਲਕ ਬੱਸ ਸੇਵਾ ਜਾ ਰਹੇ ਨੇ ਚਿੰਤਪੁਰਨੀ ਦਰਬਾਰ ਲਈ, ਔਰ ਅਗਰ ਠਾਕੁਰ ਜੀ ਨੇ ਚਾਹਿਆ ਮਥੁਰਾ ਬ੍ਰਿੰਦਾਵਨ ਲਈ ਵੀ ਇਹ ਬੱਸਾਂ ਰਵਾਨਾ ਹੋਣਗੀਆਂ, ਕਿਉਂਕਿ ਇਨਸਾਨ ਕੁਝ ਨਹੀਂ ਕਰ ਸਕਦਾ। ਅਗਰ ਭਗਵਤੀ ਮਾਂ ਦੇ ਇੱਛਾ ਅਨੁਸਾਰ ਇਹ ਬੱਸ ਯਾਤਰਾ ਜਾ ਰਹੀ ਹੈ ਔਰ ਬ੍ਰਿੰਦਾਵਨ ਵੀ ਜਾਏਗੀ ਇਹ ਠਾਕੁਰ ਜੀ ਦੀ ਉਹਨਾਂ ਦੀ ਰਹਿਨੁਮਾਈ ਦੇ ਵਿੱਚ।
ਮੈਂ ਭਗਤਾਂ ਦਾ ਪੂਰਾ ਸਾਥ ਰਹੇਗਾ।
ਹਾਂਜੀ।
ਹੋਰ ਕੀ ਕਹੋਗੇ ਸੰਗਤਾਂ ਨੂੰ, ਆਈਏ ਸੰਗਤ ਨੂੰ?
ਆਈਆਂ ਸੰਗਤਾਂ ਨੂੰ ਮੈਂ ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ, ਔਰ ਸਾਰੀ ਸੰਗਤਾਂ ਦਾ ਜੋ ਇਸ ਯਾਤਰਾ ਹੈ ਔਰ ਬਹੁਤ ਹੀ ਉਤਸ਼ਾਹ ਦੇ ਨਾਲ ਸਾਰੀ ਸੰਗਤ ਜਾ ਰਹੀ ਹੈ, ਸਭ ਨੂੰ ਬਹੁਤ ਬਹੁਤ ਵਧਾਈ। ਜੈਕਾਰਾ ਸ਼ੇਰਾਂ ਵਾਲੀ ਦਾ। ਬਹੁਤ।
ਅਸੀਂ ਆਈ ਹੋਈ ਸੰਗਤ ਨਾਲ ਵੀ ਗੱਲਬਾਤ ਕੀਤੀ, ਇਸ਼ਾਨ ਕਪੂਰ ਜੀ ਨਾਲ ਵੀ ਗੱਲ ਕੀਤੀ, ਉਹਨਾਂ ਦੇ ਫਾਦਰ ਸਾਹਿਬ ਨਾਲ ਵੀ ਗੱਲ ਕੀਤੀ, ਜੋ ਕਿ ਇਹ ਇਸ਼ਾਨ ਕਪੂਰ ਜੀ ਦੇ ਫਾਦਰ ਸਾਹਿਬ ਵੱਲੋਂ ਜਿਹੜਾ ਬੂਟਾ ਲਗਾਇਆ ਗਿਆ, ਉਹ ਇਸ਼ਾਨ ਕਪੂਰ ਜੀ ਅੱਜ ਉਹ ਬੂਟੇ ਨੂੰ ਬੜੀ ਬੁਲੰਦੀਆਂ ਤੱਕ ਲੈ ਕੇ ਜਾ ਰਹੇ ਆ, ਕਿਉਂਕਿ ਬਹੁਤ ਕਹਿਣਾ ਬੜਾ ਸੌਖਾ ਹੁੰਦਾ ਹੈ ਕਿ ਅੱਛੇ ਕੰਮ ਕਰਨਾ ਤੇ ਲੋਕਾਂ ਨੂੰ ਜੋੜਨਾ ਬੜਾ ਔਖਾ ਹੁੰਦਾ ਹੈ, ਤੇ ਉਹ ਇਸ਼ਾਨ ਕਪੂਰ ਜੀ ਇਹ ਕੰਮ ਕਰ ਰਹੇ ਆ ਕਿ ਜੋ ਯੁਵਾ ਪੀੜ੍ਹੀ ਨੂੰ ਨਸ਼ੇ ਤੋਂ ਮੁਕਤ ਕਰਕੇ ਚੰਗੇ ਕੰਮਾਂ ਵੱਲ ਲਗਾ ਰਹੇ ਹੈਗੇ ਆ। ਜੋ ਅੱਜ ਪਹਿਲੀ ਬੱਸ ਯਾਤਰਾ ਮਾਂ ਚਿੰਤਪੁਰਨੀ ਦਰਬਾਰ ਤੇ ਬਿਲਕੁਲ ਫ੍ਰੀ ਬੱਸ ਯਾਤਰਾ ਲਿਜਾਈ ਜਾ ਰਹੀ ਆ। ਤੇ ਅਸੀਂ ਗੱਲਬਾਤ ਕੀਤੀ ਇਸ਼ਾਨ ਕਪੂਰ ਜੀ, ਉਹਨਾਂ ਨੇ ਕਿਹਾ ਕਿ ਬੜੇ ਲੰਬੇ ਸਮੇਂ ਤੋਂ ਮੇਰੇ ਦਿਲ ਦੇ ਵਿੱਚ ਚਾਅ ਸੀ ਕਿ ਮੈਂ ਵੀ ਮਹਾਮਾਈ ਦੇ ਦਰਬਾਰ ਤੇ ਬੱਸਾਂ ਲੈ ਕੇ ਆਵਾਂ, ਤੇ ਤੁਸੀਂ ਵੀ ਇਸੇ ਪਰਿਵਾਰ ਦੇ ਨਾਲ ਜੁੜੋ ਤੇ ਇਸੇ ਤਰ੍ਹਾਂ ਹੀ ਦਰਸ਼ਨ ਦੀਦਾਰ ਕਰੋ। ਤੁਸੀਂ ਦੇਖਦੇ ਰਹੋ ਦਾ Chirag news, camera person Montu ਦੇ ਨਾਲ ਮੈਂ ਸੰਦੀਪ ਚੱਢਾ। ਸ਼ੁਕਰੀਆ, ਧੰਨਵਾਦ।